ਸਾਰੀਆਂ ਫਸਲਾਂ ਤਬਾਹ ਹੋ ਗਈਆਂ।
ਜੀ।
ਠੀਕ ਹੈ, ਮਕਾਨ ਪਾਟ ਗਏ, ਕਈਆਂ ਦੇ ਡਿੱਗ ਪਏ ਜੀ, ਤੂੜੀਆਂ ਦੇ ਅੰਦਰ ਪਾਣੀ ਪੈ ਗਿਆ।
ਜੀ। ਜੀ।
ਬਾਕੀ ਰਾਸ਼ਨ ਪਾਣੀ ਦੀ ਕੋਈ ਕਿਸੇ ਲੋੜ ਨਹੀਂ, ਇੱਕ ਤਾਂ ਬੰਨ ਬਣਾਇਆ ਜਾਵੇ ਪਹਿਲਾਂ ਸ਼ੁਰੂ ਤੋਂ।
ਜੀ।
ਹਾਂ, ਇਹ ਆਹ ਸਰਵਾ ਵੀ ਹੋਇਆ ਹੈ, ਪਤਾ ਨਹੀਂ ਕਿਹਦੇ ਕਾਰਨ ਰੁਕ ਗਿਆ ਹੈ। ਬੰਨ ਦੀ ਜ਼ਰੂਰ ਹੈਗੀ ਇੱਥੇ ਜ਼ਰੂਰਤ, ਇਹ ਬੰਨ ਜ਼ਰੂਰ ਬਣਾਇਆ ਜਾਵੇ, ਕਿਉਂਕਿ ਤੁਸੀਂ ਵੇਖੋ ਜਦੋਂ ਇੱਧਰ ਤੇ ਖੜਾ ਪੰਜ ਪੰਜ ਫੁੱਟ, ਇੱਥੇ ਬਾਰਾਂ ਤੇਰਾਂ ਫੁੱਟ ਪਾਣੀ ਖੜਾ ਹੈ ਪਾਸੇ ਸਾਈਡਾਂ ਤੇ ਹੈ।
ਜੀ।
ਉਹ ਨਾਲ ਕੰਧਾਂ ਤੇ ਵੇਖੋ, ਕੰਧਾਂ ਸਾਰੀ ਤਰੇੜਾਂ ਛੱਡੀ ਪਏ ਤੋਂ, ਚਾਰ ਚਾਰ ਉਂਗਲ ਚਾਰ ਪਰ ਸਨ ਦਿਸਦਾ, ਛੱਤਾਂ ਛੱਤਾਂ ਪਾਟ ਗਈਆਂ।
ਜੀ। ਛੱਤਾਂ ਵੀ ਪਾਟ ਗਈਆਂ।
ਹਾਂਜੀ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਪਰਿਵਾਰ ਕਿੱਦਾਂ, ਬਜ਼ੁਰਗ ਕਿੱਦਾਂ, ਬੱਚੇ ਤੁਸੀਂ ਕਿੱਥੇ?
ਬਸ ਬੈਠੇ ਆ ਬਾਹਰ, ਸਮਾ- ਸਮਾਨ ਕੱਢੀ ਬੈਠੇ ਆ। ਰਾਤ ਨੂੰ ਤਾਂ ਅੰਦਰ ਹੀ ਸੌਣਾ ਪੈਂਦਾ, ਬਾਹਰ ਤਾਂ ਸੁੱਤਾ ਨਹੀਂ ਜਾਂਦਾ। ਤੁਹਾਨੂੰ ਪਤਾ ਅੱਜ ਪਾਣੀ ਦੇ ਨਾਲ ਤਰੇੜ ਵੀ ਬਹੁਤ ਪੈਂਦੀ ਹੈਗੀ ਹੈ।
ਨਹੀਂ, ਫਿਰ ਇਹਨਾਂ ਹਾਲਾਤਾਂ ਦੇ ਵਿੱਚ ਜਿਵੇਂ ਛੱਤਾਂ ਪਾਟੀਆਂ ਪਈਆਂ, ਕੰਧਾਂ ਵੀ ਜਿਹੜੀਆਂ ਬੈਠ ਗਈਆਂ ਨੇ, ਪਾਣੀ ਪੰਜ ਪੰਜ ਫੁੱਟ ਸਾਈਡ ਤੇ ਖੜਾ ਹੋਇਆ ਅੰਦਰ ਇਸ ਪਾਸੇ।
ਹਾਂ, ਨਹੀਂ, ਇਹ ਸੱਤ ਤੋਂ ਅੱਠ ਫੁੱਟ ਹੈਗਾ ਇੱਥੇ ਪਾਣੀ। ਹਾਂ, ਇਸ ਪਰ ਇੱਥੇ ਬਾਰਾਂ ਤੇਰਾਂ ਫੁੱਟ ਪਾਣੀ ਹੈ।
ਜੀ, ਫਿਰ ਇਹਨਾਂ ਹਾਲਾਤਾਂ ਵਿੱਚ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਤੁਸੀਂ
ਖਤਰਾ ਤਾਂ ਹੈਗਾ ਹੀ ਹੈ ਜੀ, ਹੁਣ ਦੱਸ ਕੀ ਕਰੀਏ? ਉਹ ਜੇ ਛੱਤਾਂ ਤੇ ਬੈਠਨੇ ਆ, ਛੱਤ ਤਾਂ ਕਿਤੇ ਥੱਲੇ ਹੀ ਆਵੇਗੀ ਹੈ। ਹੁਣ ਦੱਸ ਕਿਹੜੇ ਪਾਸੇ ਜਾਈ?
ਬਾਹਰ ਸੱਪ ਸੁੱਪ ਦਾ ਡਰ ਹੈਗਾ ਬਹੁਤ, ਸੁੱਕੀਆਂ ਥਾਵਾਂ ਤੇ ਰਾਤ ਨੂੰ ਚੜ੍ਹਦਾ ਹੈ।
ਹੁਣ ਬਾਹਰ ਸੱਪ ਆ, ਕੀੜੇ ਮਕੌੜੇ ਵਾਧੂ ਕੁਛ ਲਗਾ ਫਿਰਦਾ ਜੀ ਹੈ।
ਜੀ।
ਹਾਂਜੀ ਹੈ। ਤੁਸੀਂ ਬਾ- ਹਾਂਜੀ।
ਨਹੀਂ, ਜੇ ਜੇ ਤੁਸੀਂ ਮੰਨ ਲਓ ਜਿਹੜੇ ਅ, ਸਰਕਾਰ ਵੱਲੋਂ ਸੁਰੱਖਿਆ ਕੈਂਪ ਲਾਏ ਗਏ, ਉਹਨਾਂ ਵਿੱਚ ਨਹੀਂ ਜਾ ਸਕਦੇ?
ਭਾਈ ਜੇ ਉੱਧਰ ਜਾਂਦੇ ਆ ਜੀ, ਸਾਰਾ ਸਮਾਨ ਤਾਂ ਅਸੀਂ ਲਿਜਾ ਨਹੀਂ ਸਕਦੇ ਆ।
ਜੀ।
ਇੱਧਰ ਮਗਰ ਚੋਰਾਂ ਵਾਲੇ ਨੂੰ ਚੋਰੀਆਂ ਕਰਨ ਲੱਗ ਪੈਂਦੇ ਨੇ।
ਜੀ।
ਉਸ ਨਾਲ ਆਹ ਘਰ ਦੀ ਜਗ੍ਹਾ ਥੋੜੀ ਥੋੜੀ ਬਚੀ ਵੀ, ਪਸ਼ੂ ਅੰਦਰ ਖੜੇ ਆ ਸੁੱਕੀ ਥਾਂ ਤੇ, ਤੇ ਇੱਕ ਬਾਕੀ ਸਾਈਡਾਂ ਤੇ ਪਾਣੀ ਹੈ, ਉਹ ਕੋਈ ਚਾਰਾ ਆਂਦਾ ਪਾ ਛੱਡੀਦਾ ਹੈ।
ਜੀ। ਜੀ।
ਜੀ ਕੋਈ ਖਾਣ ਪੀਣ ਦਾ ਤਾਂ langar ਆਂਦਾ ਖਾ ਛੱਡੀਦਾ ਬਸ। ਹਾਂਜੀ।
ਜੇ ਅ, ਜਿਹੜਾ langar ਪਾਣੀ ਹੈ, ਜੇ ਗੱਲ ਕਰੀਏ, ਕਿਹਨਾਂ ਵੱਲੋਂ ਆ ਰਿਹਾ ਇਹ?
langar ਪਾਣੀ ਤਾਂ ਆਮ ਜਨਤਾ ਵੱਲੋਂ ਆ ਰਿਹਾ, ਸਰਕਾਰ ਵੱਲੋਂ ਅਜੇ ਕੁਛ ਵੀ ਨਹੀਂ langar ਪਾਣੀ ਆਇਆ। ਦੂਜੇ ਇੱਕ ਦੋ ਵਾਰੀ ਆਇਆ ਜ਼ਰੂਰ, ਜਿਹੜਾ ਦੋ ਦੋ ਕਿਲੋ ਗੰਢੇ ਤੇ ਰਾਸ਼ਨ ਤੇ ਉਹਰਾ ਪਰ ਉਹ ਆਇਆ ਜ਼ਰੂਰ।
ਹਾਂ
ਬਾਕੀ ਆਮ ਆ
ਜੀ।
ਜਨਤਾ ਹੀ ਦੇ ਰਹੀ।
ਪੰਜਾਬੀ ਭਾਈ ਜਨਤਾ ਵਾਲੇ ਸਰਦਾਰ ਹੀ ਲਿਆ ਰਹੇ ਨੇ।